ਮੈਨੂੰ ਬਿਨਾਂ ਦੱਸੇ ਚੋਰੀ ਚੋਰੀ ਚੱਲੇ ਸੀਗੇ। ਮੈਂ ਕਿਹਾ ਮੈਂ ਵੀ ਨਾਲ ਜਾਣਾ ਆ। ਕਹਿੰਦੇ ਨਾ, ਤੇਰੇ ਹਾਲਾਤ ਹੀ ਨਹੀਂ ਹੈਗੇ ਤੈਨੂੰ ਨਾਲ ਲਿਜਾਣ ਵਾਲੇ। ਮੈਂ ਕਿਹਾ ਜੋ ਮਰਜ਼ੀ ਹੋ ਜਾਵੇ, ਮੈਂ ਤੇ ਅੱਜ ਨਾਲ ਜਾਣਾ ਹੀ ਜਾਣਾ ਆ। ਤੇ ਫਿਰ ਕੀ ਸੀ, ਮੈਂ ਵੀ ਜਲਦੀ ਜਲਦੀ ਧੋ ਕੇ ਮੂੰਹ ਆ ਗਈ ਆ ਤੇ ਫਿਰ ਜਾ ਕੇ ਹਸਬੈਂਡ ਦੀ ਅਲਮਾਰੀ ਫਰੋਲੀ ਪਹਿਲਾਂ। ਮੈਂ ਕਿਹਾ ਇਹਦੇ ਵਿੱਚੋਂ ਪਾਉਣ ਨੂੰ ਕੁਛ ਲੱਭ ਜਾਵੇ, ਪਰ ਟੀ-ਸ਼ਰਟਾਂ ਬਹੁਤ ਵੱਡੀਆਂ ਵੱਡੀਆਂ ਹੀ ਆ, ਮੈਂ ਤਾਂ ਪੂਰੀ ਲੁਕ ਗਈ ਸੀ ਵਿੱਚ। ਮੈਂ ਕਿਹਾ ਛੱਡ, ਅਸੀਂ ਆਪਣਾ ਸੂਟ ਪਾ ਕੇ ਤਿਆਰ ਹੁੰਨੇ ਆ। ਇਹ ਮੇਰਾ 2 ਮਿੰਟ ਵਾਲਾ ਤਿਆਰ ਹੋਇਆ। ਮੈਂ ਜਲਦੀ ਜਲਦੀ ਤਿਆਰ ਹੋ ਕੇ, ਸਿਰ ਮੈਂ ਵਾਹਿਆ ਨਹੀਂ, ਬਸ ਇਦਾਂ ਹੀ ਹੇਅਰਬੈਂਡ ਪਾ ਕੇ ਆ ਗਈ ਆ। ਚੱਲੇ ਕਿੱਥੇ ਆ, ਤਾਂ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਣਾ ਹੈ ਵੀ ਕਿੱਧਰ ਚੱਲੇ ਆ ਅਸੀਂ। ਜ਼ਿਆਦਾ ਦੂਰ ਨਹੀਂ ਹੈਗੇ, ਬਸ ਨੇੜੇ ਹੀ ਆ। ਲਓ ਮੈਂ ਗੱਲ ਕੀਤੀ ਤੇ ਅਸੀਂ ਪਹੁੰਚ ਵੀ ਗਏ ਆ। ਪਹੁੰਚਣ ਤੋਂ ਪਹਿਲਾਂ ਮੈਂ ਕਿਹਾ ਬਾਈ ਗੱਡੀ ਗੇਅਰ ਦੇ ਵਿੱਚ ਖੜੀ ਕਰ ਦੋ, ਹੋਰ ਨਾ ਪਿੱਛੇ ਥੋੜੀ ਜਿਹੀ ਢਲਾਣ ਜਿਹੀ ਆ, ਗੱਡੀ ਪਿੱਛੇ ਨੂੰ ਚੱਲ ਜਾਵੇ। ਤੇ ਫਿਰ ਅਸੀਂ ਪਹੁੰਚ ਗਏ VIP fashion villa, Kharar ਦੇ ਵਿੱਚ ਹੀ ਆ। ਮੈਂ ਹੀ ਸਭ ਤੋਂ ਪਿੱਛੇ ਰਹਿ ਗਈ ਆ ਕਿਉਂਕਿ ਅਪੁਨ ਨੇ ਕੈਮਰਾ ਪਕੜਾ ਹੁਆ ਥਾ। ਤੇ ਇਹ ਨੇ ਭਾਜੀ ਤੇ ਭਾਬੀ, ਜਿਨ੍ਹਾਂ ਦੀ ਆਪਣੀ ਕੱਪੜਿਆਂ ਦਾ ਸ਼ੋਰੂਮ ਆ। ਤਾਂ ਮੈਂ ਤਾਂ ਇਸ ਕਰਕੇ ਨਾਲ ਆਈ ਸੀਗੀ, ਮੈਂ ਕਿਹਾ ਚਲੋ ਜੇ ਇਹ ਚੱਲੇ ਆ, ਮੈਂ ਆਪਣੇ ਲਈ ਵੀ ਕੁਛ ਨਾ ਕੁਛ ਲੈ ਕੇ ਆਉਂਗੀ ਜ਼ਰੂਰ, ਹਨਾ। ਮੈਂ ਤਾਂ ਕਿਹਾ ਸੀਗਾ ਮੈਂ ਤਾਂ ਨਾਲ ਜਾਊਂਗੀ, ਜੋ ਮਰਜ਼ੀ ਹੋ ਜਾਵੇ। ਤਾਂ ਇੱਥੇ ਨਾਲ ਆ ਕੇ ਤਾਂ ਮੇਰੇ ਨਾਲ ਉੱਲੂ ਬਣਨ ਵਾਲਾ ਕੰਮ ਹੋ ਗਿਆ। ਪਤਾ ਕਿਉਂ? ਇਹ ਤੁਹਾਨੂੰ ਮੈਂ ਦੱਸ ਦਿੰਨੀ ਆ। ਜਦੋਂ ਮੈਂ ਸਾਰੇ ਦੁਕਾਨ ਦੇ ਵਿੱਚ ਕੈਮਰਾ ਚਾਰੇ ਪਾਸੇ ਘੁਮਾਉਂਗੀ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਆ ਕਿ ਇੱਥੇ ਸਾਰੇ ਜੈਂਟਸ ਕਲੋਥ ਆ। ਚਲੋ ਮੈਂ ਕਿਹਾ ਤੁਸੀਂ ਦੇਖੋ ਫਿਰ ਕੱਪੜੇ ਆਪਣੇ ਲਈ। ਇੰਨੇ ਨੂੰ ਮੈਂ ਨਿੱਕੀ ਜਿਹੀ ਇੱਥੇ ਦੇਖੋ ਮੈਨੂੰ ਦੇਖ ਕੇ ਲੁਕ ਗਈ ਆ, ਕਹਿੰਦੀ ਮੈਂ ਨਹੀਂ ਬੁਲਾਣਾ ਹੈਗਾ, ਚੁੰਨੀ ਦੇ ਪਿੱਛੇ ਲੁਕੀ। ਮੈਂ ਕਿਹਾ ਰੁਕ ਜਾ ਫਿਰ, ਮੈਂ ਤੈਨੂੰ ਉਧਰੋਂ ਹੀ ਚੱਕ ਕੇ ਲਿਆਨੀ ਆ। ਤੇ ਡਰੈਸ ਦੇ ਨਾਲ ਤੁਸੀਂ ਆਪਣੇ ਬੂਟ ਵੀ ਸਿਲੈਕਟ ਕਰਕੇ ਲਿਜਾ ਸਕਦੇ ਆ। ਮੈਂ ਆਪਣੇ ਲਈ ਸ਼ੂਜ਼ ਵੀ ਖਰੀਦ ਲੈਂਦੀ, ਪਰ ਗੱਲ ਤਾਂ ਇਹ ਆ ਨਾ ਕਿ ਮੇਰੇ ਪੈਰਾਂ ਦਾ ਨਾਪ ਵੀ ਨਹੀਂ ਸੀਗਾ ਉੱਥੇ। ਮੈਂ ਕਿਹਾ ਚੱਲ ਮੈਂ ਆਪਣੇ ਕੰਮ ਨੂੰ ਥੋੜਾ ਜਿਹਾ ਸਟਾਪ ਦਿੰਨੀ ਆ। ਸਭ ਤੋਂ ਪਹਿਲਾਂ ਤਾਂ ਹਸਬੈਂਡ ਦੇ ਲਈ ਕੱਪੜੇ ਲੈਣ ਆਇਆ, ਲੋਂਗੀਆ ਸਾਹਿਬ ਦੇ ਲਈ ਡਰੈਸ। ਮੈਂ ਕਿਹਾ ਪਹਿਲਾਂ ਇਹਨਾਂ ਲਈ ਡਰੈਸ ਲੈ ਲਈਏ। ਤਾਂ ਮੈਨੂੰ ਇਹ ਵਾਲਾ ਪੈਂਟ ਕੋਟ ਵਧੀਆ ਲੱਗਿਆ। ਤੁਸੀਂ ਦੱਸੋ ਹੁਣ ਤੁਹਾਨੂੰ ਇਹ ਪਸੰਦ ਆਇਆ ਜਾਂ ਨਹੀਂ ਕਲਰ? ਹੋਰ ਵੀ ਬਹੁਤ ਸਾਰੇ ਆ, ਪਰ ਉਹ ਸਾਰੇ ਗਾਣਿਆਂ ਦੇ ਵਿੱਚ ਅਸੀਂ ਪਾ ਲਏ ਆ। ਇੱਧਰ ਕਹਿੰਦੇ ਕੈਮਰਾ ਇਹਨਾਂ ਦੂਜੇ ਪਾਸੇ ਘੁਮਾ ਲਓ ਕਿਉਂਕਿ ਸ਼ੇਮ ਸ਼ੇਮ ਨਾ ਹੋ ਜਾਵੇ। ਤੇ ਦੂਜੇ ਪਾਸੇ ਕਹਿੰਦੇ ਨਬੀ ਭਾਜੀ ਲਿਆਓ ਮੇਰੇ ਵੱਲ ਕੈਮਰਾ ਕਰੋ, ਮੈਂ ਪ੍ਰਮੋਸ਼ਨਾਂ ਕਰਦੀ ਆ। ਆਹ ਵਾਲੇ ਪਜਾਮਿਆਂ ਦਾ ਬੜਾ ਰਿਵਾਜ ਚੱਲਿਆ ਆ, ਮੁੰਡਿਆਂ ਨੂੰ ਬਹੁਤ ਸੋਹਣੇ ਲੱਗਦੇ ਆ। ਤੇ ਭਾਜੀ ਹੁਣਾਂ ਕੋਲ ਤਾਂ ਆਰਟੀਕਲ ਹੀ ਬੜੇ ਘੈਂਟ ਘੈਂਟ ਆਏ ਹੋਏ ਸੀਗੇ ਪਜਾਮਿਆਂ ਤੇ। ਕਲਰ ਉਸ ਤੋਂ ਵੀ ਐਂਡ ਤੋਂ ਐਂਡ ਹੁੰਦਾ ਆ ਜਾਂ ਅੱਤ ਤੋਂ ਅੱਤ ਹੁੰਦਾ ਆ। ਤਾਂ ਮੈਂ ਕਿਹਾ ਨਵੀ ਭਾਜੀ ਤੁਸੀਂ ਪ੍ਰਮੋਸ਼ਨ ਕਰਨ ਨਹੀਂ ਆਏ ਹੈਗੇ, ਆਪਾਂ ਕੱਪੜੇ ਖਰੀਦਣ ਆਏ ਆ। ਤੇ ਮੈਨੂੰ ਇੱਕ ਆਹ ਵਾਲਾ ਕੋਟ ਵਧੀਆ ਲੱਗਿਆ ਆ, ਪਰ ਇਹ ਵੀ ਗਾਣੇ ਦੇ ਵਿੱਚ ਟਰਾਈ ਕਰ ਲਿਆ ਆ, ਇਸ ਕਰਕੇ ਇਹ ਵਾਲਾ ਕੋਟ ਨਹੀਂ ਲੈਣਾ। तो ਫਿਰ ਕਾਤੀਆ ਇਹ ਹਾਥ ਹੀ ਹਮਾਰਾ 2 ਕਿਲੋ ਕਾ ਹੈ। ਇਹਦੇ ਵਿੱਚ ਕੜਾ ਤਾਂ ਮੈਂ 5 ਕਿਲੋ ਵਾਲਾ ਪਾਇਆ ਆ। ਨਹੀਂ ਨਹੀਂ, ਇਹ ਮੈਂ ਕੜਾ ਦਰਬਾਰ ਸਾਹਿਬ ਤੋਂ ਲੈ ਕੇ ਆਈ ਸੀਗੀ ਖਾਸ ਹਸਬੈਂਡ ਦੇ ਲਈ, ਜਦੋਂ ਗਈ ਸੀ ਮੈਂ ਮੱਥਾ ਟੇਕਣ। ਤੇ ਇੱਥੇ ਮੁੰਡਿਆਂ ਕੋਲ ਹਰ ਤਰ੍ਹਾਂ ਦੇ ਕੱਪੜੇ ਆ। ਤੇ ਆਹ ਕੀ ਕਰ ਦਿੱਤਾ ਕੈਮਰੇ ਵਾਲਿਆਂ ਨੇ? ਮੈਂ ਕਿਹਾ ਬਾਈ ਕੈਮਰਾ ਦੂਜੇ ਪਾਸੇ ਨੂੰ ਕਰੋ।
ਕਿਹੜਾ ਪਹੁੰਚਦਾ ਹੁੰਦਾ VIP fashion ਵਿਲੇ ਦੇ ਕੱਪੜਾ ਲੈਣ? ਕਿਹੜਾ ਕਿਹੜਾ ਆਉਂਦਾ ਹੁੰਦਾ ਕਰਨ ਤੋਂ ਪਹਿਲਾਂ ਮੈਨੂੰ ਆਉਂਦੇ ਹੁੰਦੇ ਆ। ਚਲੋ ਸਾਰਾ ਮੇਰਾ ਮਾਡਲ ਹੀ ਆ ਜਿੰਨਾ ਜਿਹੜਾ ਜਿੰਨੇ ਮੈਂ ਯੂਜ਼ ਕਰਦਾ ਗਾਣਿਆਂ 'ਚ, ਜਿੱਦਾਂ ਦੀ ਡੈਮੋ ਮੈਂ ਯੂਜ਼ ਕਰਦਾ, ਉੱਥੇ ਸੈਕੰਡ ਪੀਸ ਇੱਥੇ ਆਇਆ ਹੁੰਦਾ। ਆਹ ਸੈਕੰਡ ਪੀਸ ਆ, ਪਹਿਲਾ ਪੀਸ ਮੇਰੇ ਹਿੱਸੇ ਹੀ ਆਉਂਦਾ। ਆਹ ਦੇਖੋ ਕਿੰਨੀ ਘੈਂਟ ਆਰਟੀਕਲ, ਬਹੁਤ ਖਤਰਨਾਕ ਆਏ ਪਏ ਹੁਣ ਨਵੇਂ ਆ, ਕਰੋ ਤਾਂ ਚੈੱਕ।
ਪਜਾਮੇ ਵਾਲੇ ਵੀ ਦਿਖਾ ਦਿਓ ਬਈ।
ਫਿਰ ਆਪਣੇ ਅੱਜ ਕੱਲ ਨਵੇਂ ਪਜਾਮੇ ਆਏ ਆ, ਰੇਟ ਵੀ ਤੁਹਾਨੂੰ ਬਹੁਤ ਵਧੀਆ। ਇਹ ਨਹੀਂ ਹੈ ਇਸ ਦੁਕਾਨ ਤੇ ਆ ਕੇ ਤੁਹਾਨੂੰ ਆਰਟਿਸਟ ਵਾਲਿਆਂ ਨੂੰ ਹੀ ਕੱਪੜੇ ਮਿਲਣੇ ਆ, ਆਮ ਬੰਦਾ ਵੀ ਲੈ ਸਕਦਾ। ਘਬਰਾਇਆ ਨਾ ਕਰੋ, ਰੇਟ ਨਹੀਂ ਕੁਛ ਇੰਨਾ ਜ਼ਿਆਦਾ ਹੈਗਾ, ਰੇਟ ਨਾਰਮਲ ਹੀ ਆ, ਠੀਕ ਹੈ ਨਾ?
ਬਹੁਤ ਅਲਟੀਮੇਟ ਚੀਜ਼ਾਂ ਪਹੁੰਚੀਆਂ ਐਤਕੀ ਤਾਂ ਦੁਕਾਨ ਤੇ।
ਤੇ ਸੁਣ ਲਈ ਤੁਸੀਂ ਲੋਂਗੀਆ ਸਾਹਿਬ ਦੀ ਗੱਲ, ਇਹ ਜ਼ਿਆਦਾਤਰ ਕੱਪੜੇ ਆਪਣੇ VIP fashion village ਜਾਂ ਸੀਕੇ ਆਊਟਫਿਟ ਤੋਂ ਲੈਂਦੇ ਭੋਗਪੁਰ ਤੋਂ। ਤੇ ਨੋਰਮਲ ਰੇਟ ਆ ਕੱਪੜਿਆਂ ਦੇ। ਬਾਹਰੋਂ ਦੇਖਣ ਨੂੰ ਦੁਕਾਨ ਵੱਡੀ ਲੱਗਦੀ ਹੁੰਦੀ ਵੀ ਹਾਂ, ਉਹਦੇ ਹਿਸਾਬ ਨਾਲ ਅਸੀਂ ਸੋਚ ਲੈਂਦੇ ਆਪਣੇ ਦਿਮਾਗ ਦੇ ਵਿੱਚ ਜ਼ਿਆਦਾ ਰੇਟ ਆ, ਬਟ ਨੋਰਮਲ ਰੇਟ ਆ। ਤੇ ਚਾਹ ਪੀਣ ਲੱਗੇ ਤਾਂ ਜਜ਼ਬਾਤ ਹੀ ਬਦਲਤੇ, ਕਹਿੰਦੇ ਚਾਹ ਦੇ ਨਾਲ ਸਮਾਨ ਤਾਂ ਲੈ ਕੇ ਆਂਦਾ ਆ ਪੈਗ ਵਾਲਾ। ਮੈਂ ਕਿਹਾ ਕੋਈ ਨਾ, ਫਿਰ ਤੁਸੀਂ ਹੁਣ ਚਾਹ ਨੂੰ ਪੈਗ ਸਮਝ ਕੇ ਪੀਓ ਤੇ ਨਾਲ ਨਮਕੀਨ ਖਾਓ। ਅਰੇ ਬਾਬਾ, ਇਹ ਮਜ਼ਾਕ ਸੀ, ਸੀਰੀਅਸ ਨਾ ਲੈ ਕੇ ਜਾਇਓ। ਤੇ ਕੱਪੜਿਆਂ ਦੇ ਨਾਲ ਨਾਲ ਹੀ ਤੁਹਾਨੂੰ ਇੱਥੇ ਵਧੀਆ ਵਧੀਆ ਐਨਕਾਂ, ਘੜੀਆਂ, ਹੋਰ ਕੀ ਹੁੰਦਾ, ਜੋ ਵੀ ਸਮਾਨ ਹੁੰਦਾ ਮੁੰਡਿਆਂ ਵਾਲਾ, ਸਾਰਾ ਕੁਝ ਮਿਲ ਜਾਂਦਾ ਹੈ। ਤੇ ਇਹਦੇ ਨਾਲ ਵੀਡੀਓ ਵੀ ਹੁੰਦੀ ਇੱਥੇ ਖਤਮ। ਵੀਡੀਓ ਕਰ ਦਿਓ ਸ਼ੇਅਰ, ਪੇਜ ਮੇਰਾ ਕਰ ਲਿਓ ਫੋਲੋ। ਫਿਰ ਮਿਲਾਂਗੇ ਨਵੀਂ ਵੀਡੀਓ ਨਾਲ। Bye bye.